ਸੋਸ਼ਲ ਮੀਡੀਆ ਤੇ ਇਹ ਤਸਵੀਰਾਂ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਇੱਕ ਗੱਡੀ ਖੜੀ ਹੈ, ਗੱਡੀ ਦੇ ਵਿੱਚ ਦੋ ਨੌਜਵਾਨ ਨੇ ਤੇ ਇੱਕ ਸਾਹਮਣੇ ਆਂਡਿਆਂ ਦੀ ਸਟਾਲ ਲੱਗੀ ਹੋਈ ਹੈ। ਉੱਥੇ ਇੱਕ ਆਦਮੀ ਖੜਾ ਹੈ। ਗੱਡੀ ਦੇ ਵਿੱਚੋਂ ਇੱਕ ਬੰਦਾ ਉਤਰ ਕੇ ਬਾਹਰ ਆਉਂਦਾ ਹੈ, ਉਸ ਆਂਡਿਆਂ ਵਾਲੀ ਰੇਹੜੀ ਕੋਲੇ ਆ ਜਾਂਦਾ ਹੈ, ਗੱਲਬਾਤ ਕਰਨ ਲੱਗਦਾ ਹੈ ਤੇ ਆਂਡੇ ਲੈ ਕੇ ਫਰਾਰ ਹੋ ਜਾਂਦਾ ਹੈ। ਵਾਇਰਲ ਹੋ ਰਹੀ ਇਹ ਵੀਡੀਓ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਭਲਾਈਆਣਾ ਦੀ ਦੱਸੀ ਗਈ ਹੈ। ਸ੍ਰੀ ਮੁਕਤਸਰ ਸਾਹਿਬ ਬਠਿੰਡਾ ਮੁੱਖ ਮਾਰਗ ਤੇ ਪਿੰਡ ਭਲਾਈਆਣਾ ਵਿਖੇ ਇਹ ਦੇਸੀ ਆਂਡੇ ਵੇਚਣ ਦੇ ਲਈ ਇੱਕ ਸਟਾਲ ਲੱਗੀ ਹੋਈ ਹੈ। ਇਸ ਸਟਾਲ ਤੇ ਪੰਜ ਜਨਵਰੀ ਸ਼ਾਮ ਕਰੀਬ ਸੱਤ ਵਜੇ ਸਵਿਫਟ ਕਾਰ ਤੇ ਦੋ ਨੌਜਵਾਨ ਆਉਂਦੇ ਨੇ, ਆਂਡਿਆਂ ਦੀਆਂ ਛੇ ਟਰੇ ਪੈਕ ਕਰਵਾ ਕੇ ਕਾਰ ਦੇ ਵਿੱਚ ਰਖਵਾਉਂਦੇ ਨੇ ਤੇ ਜਦ ਸਟਾਲ ਤੇ ਖੜਾ ਵਿਅਕਤੀ ਪੈਸੇ ਲੈਣ ਦੇ ਲਈ ਕਾਰ ਕੋਲ ਜਾਂਦਾ ਹੈ ਤਾਂ ਕਾਰ ਸਵਾਰਾਂ ਨੇ ਸਟਾਲ ਤੋਂ ਕੁਝ ਹੋਰ ਸਮਾਨ ਪਕੜਾਉਣ ਦੇ ਲਈ ਕਿਹਾ ਤੇ ਜਦ ਵਿਅਕਤੀ ਸਮਾਨ ਲੈਣ ਦੇ ਲਈ ਆਪਣੀ ਸਟਾਲ ਵੱਲ ਆਉਂਦਾ ਹੈ ਤਾਂ ਇਹ ਕਾਰ ਸਵਾਰ ਕਾਰ ਭਜਾ ਕੇ ਲੈ ਜਾਂਦੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋ ਗਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਅਮੀਰਾਂ ਦੇ ਵੱਲੋਂ ਗਰੀਬ ਮਾਰ ਕੀਤੀ ਗਈ ਹੈ। ਆਂਡਿਆਂ ਦੀਆਂ ਟਰੇਆਂ ਲੈ ਕੇ ਫਰਾਰ ਹੋ ਜਾਂਦੇ ਨੇ। ਛੇ ਆਂਡਿਆਂ ਦੀਆਂ ਟਰੇਆਂ ਦੱਸੀਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਫਰਾਰ ਹੋਏ ਨੇ, ਪਰ ਇਹ ਸਾਰੀ ਘਟਨਾ ਚੋਰੀ ਦੀ ਇਹ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਇੰਨੀ ਠੰਡ ਦੇ ਵਿੱਚ ਖੜਾ ਹੁੰਦਾ ਹੈ, ਸਟਾਲ ਲਗਾਈ ਹੁੰਦੀ ਹੈ ਆਂਡਿਆਂ ਦੀ, ਤਾਂ ਇਹ ਬੜੀ ਚਲਾਕੀ ਦੇ ਨਾਲ ਆਉਂਦੇ ਨੇ, ਪਹਿਲਾਂ ਰੇਟ ਪੁੱਛਦੇ ਨੇ, ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ, ਸਾਰੀਆਂ ਟਰੇਆਂ ਆਪਣੀ ਗੱਡੀ ਦੇ ਵਿੱਚ ਰਖਵਾ ਲੈਂਦੇ ਨੇ ਤੇ ਇੱਕ ਜਿਹੜਾ ਨੌਜਵਾਨ ਹੈ ਉਹ ਗੱਡੀ ਦੇ ਅੰਦਰ ਹੀ ਬੈਠਾ ਹੁੰਦਾ ਹੈ। ਜਿਵੇਂ ਹੀ ਗੱਡੀ ਵਿੱਚ ਦੋਵੇਂ ਬੈਠ ਜਾਂਦੇ ਨੇ, ਪੈਸੇ ਲੈਣ ਦੇ ਲਈ ਉਹ ਵਿਅਕਤੀ ਜਿਸ ਦੀ ਸਟਾਲ ਹੁੰਦੀ ਹੈ ਉਹ ਇਹਨਾਂ ਦੇ ਕੋਲ ਜਾਂਦਾ ਹੈ ਤਾਂ ਉਸ ਨੂੰ ਭੁਲੇਖੇ ਦੇ ਵਿੱਚ ਪਾ ਕੇ ਕੋਈ ਹੋਰ ਚੀਜ਼ ਮੰਗਵਾਉਂਦੇ ਨੇ ਤੇ ਜਦ ਉਹ ਚੀਜ਼ ਲੈਣ ਦੇ ਲਈ ਮੁੜ ਤੋਂ ਆਪਣੀ ਸਟਾਲ ਵੱਲ ਆਉਂਦਾ ਹੈ ਤਾਂ ਮੌਕਾ ਵੇਖ ਕੇ ਇਹ ਗੱਡੀ ਭਜਾ ਲੈਂਦੇ ਨੇ। ਦੱਸ ਦਈਏ ਕਿ ਇਹ ਕੋਈ ਪਹਿਲੀ ਤਸਵੀਰ ਨਹੀਂ ਹੈ ਜਾਂ ਪਹਿਲੀ ਘਟਨਾ ਨਹੀਂ ਹੈ ਜਿਹੜੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋਈ ਹੋਵੇ। ਨਿਤ ਦਿਨ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਲੋਕਾਂ ਨੂੰ ਸਮਝਣਾ ਚਾਹੀਦਾ, ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਗਰੀਬ ਮਾਰ ਕੀਤੀ ਗਈ ਹੈ ਕਿ ਉਹ ਵਿਅਕਤੀ ਜੋ ਇੰਨੀ ਠੰਡ ਦੇ ਵਿੱਚ ਪੈਸੇ ਕਮਾਉਣ ਦੇ ਲਈ ਖੜਾ ਹੋਇਆ ਸੀ, ਉਸ ਦੇ ਨਾਲ ਇਹਨਾਂ ਦੇ ਵੱਲੋਂ ਗਰੀਬ ਮਾਰ ਕੀਤੀ ਗਈ ਹੈ, ਆਂਡੇ ਲੈ ਕੇ ਫਰਾਰ ਹੋ ਗਏ ਨੇ।